Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿੱਦਾਂ ਕਿ ਹਿਮਾਚਲ ਦੇ ਵਿੱਚ ਬਾਰਿਸ਼ ਜਿਹੜੀ ਹੋਣ ਦੇ ਚਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਦਾ ਰੁੱਖ ਜਿਹੜਾ ਵੱਧਦਾ ਹੀ ਜਾ ਰਿਹਾ, ਔਰ ਤਸਵੀਰਾਂ ਤੁਸੀਂ ਆ ਮੈਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਦੇਣਾ ਚਾਹੁੰਦਾ ਕਿ ਆਪਾਂ ਇਸ ਟਾਈਮ ਜਿਹੜਾ ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਹੈਗਾ ਉੱਥੇ ਮੌਜੂਦ ਹੈਗੇ ਆ, ਔਰ ਤੁਹਾਨੂੰ ਅਹਿਮ ਜਾਣਕਾਰੀ ਵੀ ਦੇ ਦੇਣਾ ਚਾਹੁੰਦੇ ਆ ਕਿ ਪਿਛਲੇ ਤਿੰਨਾਂ ਤਿੰਨ ਸਾਲ ਪਹਿਲਾਂ ਜਿਹੜਾ ਇਹ ਰੇਲਵੇ ਦਾ ਜਿਹੜਾ ਪੁਲ ਹੈਗਾ, ਇਹ ਆ ਜਿਹੜਾ ਆਪਾ ਇਹ ਥੱਲੇ ਡਿੱਗ ਕੇ ਟੁੱਟ ਗਿਆ ਸੀਗਾ, ਔਰ ਆ ਹੱਲੇ ਤੱਕ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਜਿਹੜਾ ਹੱਲੇ ਤੱਕ ਇਹ ਪੁਲ ਜਿਹੜਾ ਬਣ ਕੇ ਕੰਪਲੀਟ ਨਹੀਂ ਹੋਇਆ ਹੈਗਾ। ਔਰ ਆ ਜਦ ਵੀ ਆ ਬਾਰਿਸ਼ਾਂ ਹੁੰਦੀਆਂ ਹੈਗੀਆਂ ਔਰ ਪਾਣੀ ਜਿਸਲੇ ਪਾਣੀ ਆ ਉਫਾਨ ਤੇ ਆਂਦਾ ਹੈਗਾ ਤੇ ਇਸ ਦਾ ਕੰਮ ਜਿਹੜਾ ਰੁਕ ਜਾਂਦਾ ਹੈਗਾ। ਇਹ ਪੰਜਾਬ ਦੇ ਲੋਕ ਨੇ ਜਿਹੜੇ ਹਿਮਾਚਲ ਦੇ ਵਿੱਚ ਜਿਹੜਾ ਆਪਣਾ ਵਪਾਰ ਕਰਦੇ ਨੇ, ਉਹਨਾਂ ਨੂੰ ਵੀ ਜਿਹੜੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਔਰ ਲੋਕਾਂ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਗਈ ਹੈ, ਔਰ ਉਹ ਲੋਕਾਂ ਨੇ ਕਿਹਾ ਹੈਗਾ ਕਿ ਅਗਰ ਇਹ ਬਣ ਕੇ ਤਿਆਰ ਹੋ ਜਾਂਦਾ ਹੈਗਾ ਤੇ ਇਸ ਦੇ ਵਿੱਚ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਾਫੀ ਫਾਇਦਾ ਜਿਹੜਾ ਹੋਵੇਗਾ।
ਜਿਹੜਾ ਇਹ ਪੁਲ ਸੀਗਾ ਟ੍ਰੇਨ ਦਾ, ਇਹ ਕਾਫੀ ਤਿੰਨ ਚਾਰ ਸਾਲਾਂ ਤੋਂ ਇੱਦਾਂ ਟੁੱਟਿਆ ਪਿਆ। ਹਜੇ ਵੀ ਕੰਮ ਇਹਦਾ ਬੜਾ ਹੀ ਇੱਕ ਸਲੋ ਚੱਲਦਾ ਪਿਆ, ਅਤੇ ਅਗਰ ਜੇ ਇਹ ਪੁਲ ਟ੍ਰੇਨ ਜਿਹੜੀ ਇੱਥੇ ਚਾਲੂ ਹੋ ਜਾਏ ਤਾਂ ਬੜੇ ਆਮ ਲੋਕਾਂ ਨੂੰ ਸਸਤਾ ਕਿਰਾਇਆ ਔਰ ਉਹਨਾਂ ਨੂੰ ਫਾਇਦਾ ਹੋਏਗਾ। ਤਾਂ ਅਸੀਂ ਸਰਕਾਰ ਅੱਗੇ ਇੱਕ ਮੰਗ ਰੱਖਦੇ ਹਾਂ ਕਿ ਜਦੋਂ ਵੀ ਬਰਸਾਤ ਆਉਂਦੀ ਹੈ, ਇਹਦਾ ਕੰਮ ਬੰਦ ਹੋ ਜਾਂਦਾ। ਠੀਕ ਹੈ, ਕੱਲ੍ਹ ਪਰਸੋਂ ਵੀ ਤਿੰਨ ਤਿੰਨ ਚਾਰ ਲਗ ਦਿਨ ਲਗਾਤਾਰ ਇੱਥੇ ਬਰਸਾਤ ਹੋਇਆ, ਕਾਫੀ ਪਾਣੀ ਜਿਹੜਾ ਇਹ ਪਿੱਲਰਾਂ 'ਤੇ ਉੱਪਰ ਵੀ ਆਇਆ। ਅਸੀਂ ਇਹ ਨਹੀਂ ਕਹਿੰਦੇ ਕੰਮ ਨਹੀਂ ਹੋਇਆ, ਕੰਮ ਤਾਂ ਹੋ ਰਿਹਾ, ਲੇਕਿਨ ਬਹੁਤ ਹੀ ਸਲੋ ਜਿਸ ਬੋਲਦੇ ਆ, ਜਿਹਦੇ ਕਾਰਨ ਆਮ ਪਬਲਿਕ ਦਾ ਨੁਕਸਾਨ ਹੋ ਰਿਹਾ, ਆਉਣ ਜਾਣ ਵਾਸਤੇ ਮੁਸ਼ਕਲ ਹੋ ਰਹੀ ਹੈ। ਠੀਕ ਹੈ ਜੀ। ਬਾਕੀ ਇੱਕ ਹੋਰ ਕੱਲ੍ਹ ਇੱਕ ਨਿਊ ਨਿਊਜ਼ ਲੱਗੀ ਆ ਕਿ ਥੋੜ੍ਹਾ ਉਹ ਜਿਹੜਾ ਢਾਂਗੂ ਦੇ ਨਾਲ ਇੱਕ ਪੁਲ ਆ, ਉਹ ਵੀ ਹਿੱਲਿਆ ਪਿਆ ਬਰਸਾਤ ਦੇ ਮੌਸਮ ਕਾਰਨ, ਉਹ ਵੀ ਰੁੜ ਗਿਆ। ਅਤੇ ਇੱਕ ਸਰਕਾਰ ਨਾਲ ਅਸੀਂ ਹੱਥ ਜੋੜ ਕੇ ਮੰਗ ਕਰਦੇ ਹਾਂ ਸਰਕਾਰ ਅੱਗੇ ਕਿ ਇਹਨਾਂ ਚੀਜ਼ਾਂ 'ਤੇ, ਪੁਲਾਂ ਵਾਲੇ ਪਾਸੇ ਖਾਸ ਕਰਕੇ ਧਿਆਨ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਟ੍ਰੇਨ ਨਹੀਂ ਚੱਲਦੀ ਹੈਗੀ ਤਾਂ ਉਸਦਾ ਬਹੁਤ ਨੁਕਸਾਨ ਹੁੰਦਾ ਹੈਗਾ।
ਕਿਉਂਕਿ ਟ੍ਰੇਨ ਨਹੀਂ ਚੱਲਦੀ ਹੈਗੀ। ਹੂੰ।
ਹਾਂਜੀ।
ਤੇ ਹੁਣ ਜਦੋਂ ਇਹ ਪੁਲ ਬਣ ਕੇ ਠੀਕ ਹੋ ਜਾਏਗਾ ਤੇ ਫਿਰ ਲੋਕਾਂ ਨੂੰ ਫਾਇਦਾ ਹੋਏਗਾ।
ਲੋਕਾਂ ਨੂੰ ਬਹੁਤ ਫਾਇਦਾ ਹੋਏਗਾ, ਜੋ ਡੇਲੀ ਅਪ ਡਾਊਨ ਕਰਨੇ ਵਾਲੇ ਲੋਕ ਹੈ, ਉਹਨਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਹੈ ਇਸ ਚੀਜ਼ ਦਾ, ਜੋ ਨੌਕਰੀ ਨਾਕਰੀ ਨੂੰ ਜਾਂਦੇ ਹੈਗੇ ਨੇ ਆਪਣੇ ਉਹਨਾਂ ਨੂੰ।
ਹਾਂ, ਕਿੰਨੇ ਕੁ ਲੋਕ ਸਫ਼ਰ ਕਰਦੇ ਆ ਵੈਸੇ ਇੱਥੇ?
ਤਕਰੀਬਨ ਸੌ ਦੋ ਸੌ ਲੋਕ ਤਾਂ ਸਫ਼ਰ ਕਰਦਾ ਹੀ ਹੋਏਗਾ ਜੀ।
ये पुल बना रहे हो?
हाँ, ये पुल बना रहा है।
अच्छा, तो अभी काम अब चल रहा है या बंद है अभी?
अभी बंद है।
बंद है, किस कारण से बंद है?
मतलब बारिश हो होने के कारण से बंद है।
अच्छा अच्छा,
हाँ, फिर बारिश फिर ये हो जाएगा तो फिर काम चलेगा।
ठीक है। दिन रात काम चलता है या?
हाँ, नहीं, पाँच पाँच बजे छुट्टी हो जाता है।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।